ਅੰਮ੍ਰਿਤਸਰ ਥਾਣਾ ਸਿਵਲ ਲਾਈਨ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਥਾਣਾ ਸਿਵਲ ਲਾਈਨ ਪੁਲਿਸ ਨੇ ਇੱਕ ਨਕਲੀ SHO ਔਰਤ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਇਸ ਸੰਬੰਧੀ ਪੂਰੀ ਜਾਣਕਾਰੀ ਦਿੰਦੇ ਹੋਏ ਡੀਸੀਪੀ ਐਂਡ ਆਰਡਰ ਨੇ ਮੀਡੀਆ ਨੂੰ ਦੱਸਿਆ ਕਿ ਉਕਤ ਰਣਜੀਤ ਕੌਰ ਆਪਣੇ ਆਪ ਨੂੰ ਇੰਸਪੈਕਟਰ ਦੱਸ ਕੇ ਏਡੀਸੀਪੀ ਡਿਵੈਲਪਮੈਂਟ ਦੇ ਦਫ਼ਤਰ ਵਿੱਚ ਜਾ ਕੇ ਆਪਣਾ ਰੋਬ ਅਜਮਾ ਰਹੀ ਸੀ, ਤਾਂ ਇਸ ਦੇ ਦੌਰਾਨ ਏਡੀਸੀਪੀ ਦੇ ਵੱਲੋਂ ਉਕਤ ਇੰਸਪੈਕਟਰ ਦਾ ਬੈਲਟ ਨੰਬਰ ਜਾਣ ਕੇ ਇਸ ਦੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਗਈ, ਤਾਂ ਪਤਾ ਚੱਲਿਆ ਕਿ ਇਹ ਨਕਲੀ ਪੁਲਿਸ ਇੰਸਪੈਕਟਰ ਬਣੀ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਥਾਣਾ ਸਿਵਲ ਲਾਈਨ ਦੀ ਪੁਲਿਸ ਨੂੰ ਇਸ ਸਬੰਧ ਦੇ ਵਿੱਚ ਸੂਚਿਤ ਕਰ ਦਿੱਤਾ ਤੇ ਪੁਲਿਸ ਦੇ ਵੱਲੋਂ ਮੌਕੇ ਉੱਤੇ ਪਹੁੰਚ ਕੇ ਇਸ ਔਰਤ ਨੂੰ ਵੀ ਕਾਬੂ ਕਰ ਲਿਆ ਗਿਆ, ਜਿਸ ਤੋਂ ਬਾਅਦ ਇਸ ਦੀ ਪਹਿਚਾਣ ਰਣਜੀਤ ਕੌਰ ਦੇ ਰੂਪ ਦੇ ਵਿੱਚ ਹੋਈ ਹੈ, ਜੋ ਕਿ ਅੰਮ੍ਰਿਤਸਰ ਦੇ ਪ੍ਰਤਾਪ ਨਗਰ ਦੀ ਰਹਿਣ ਵਾਲੀ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਇਸ ਦੇ ਉੱਪਰ ਪਹਿਲਾਂ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਮਾਮਲੇ ਦਰਜ ਨੇ। ਫਿਲਹਾਲ ਇਸ ਦੇ ਉੱਪਰ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਤਹਿਤ ਅ, ਸਿਵਲ ਲਾਈਨ ਥਾਣੇ ਨੇ ਇੱਕ ਪਰਚਾ ਰਜਿਸਟਰ ਕੀਤਾ F I R number ਚਾਲੀ ਤਿੰਨ ਚਾਰ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਉੱਨੀ ਦੋ ਦੋ ਸੌ ਚਾਰ B N S P S civil line. ਇਹਦੇ ਚ ਇਹਨਾਂ ਨੇ ਇੱਕ ਰਣਜੀਤ ਕੌਰ ਲੇਡੀ ਅਰੈਸਟ ਕੀਤੀ ਹੈ, ਵਾਈਫ ਆਫ ਹਰਪਾਲ ਸਿੰਘ, ਜਿਹੜੀ ਕਿ ਪ੍ਰਤਾਪ ਨਗਰ ਅੰਮ੍ਰਿਤਸਰ ਦੀ ਰਹਿਣ ਵਾਲੀ ਹੈਗੀ ਹੈ। ਤੇ ਇਹ ਆਪਣਾ ਫੇਕ ਲੇਡੀ ਇੰਸਪੈਕਟਰ ਬਣ ਕੇ ਏਡੀਸੀ ਅਰਬਨ ਡਿਵੈਲਪਮੈਂਟ ਅੰਮ੍ਰਿਤਸਰ, ਉਹਨਾਂ ਦੇ ਆਫਿਸ ਗਈ ਸੀ। ਉਹਨੇ ਆਪਣਾ ਆਰਡਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇੰਸਪੈਕਟਰ ਹੈਗੀ ਹਾਂ ਤੇ ਮੈਂ ਏਡੀਸੀ ਸਾਹਿਬ ਨੂੰ ਮਿਲਣਾ ਹੈ। ਤੇ ਜਦੋਂ ਆਰਡਲੀ ਨੇ ਅੰਦਰ ਦੱਸਿਆ ਤੇ ਏਡੀਸੀ ਸਾਹਿਬ ਨੇ ਬੁਲਾ ਲਿਆ, ਤੇ ਏਡੀਸੀ ਸਾਹਿਬ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ, ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ, ਜਿਹੜਾ ਕਿ ਉਹਨੇ ਬਾਰਾਂ ਸੌ ਅਠਾਸੀ ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ, ਜਿਹੜਾ ਕਿ ਏਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡਾ ਕਮਿਸ਼ਨਰੇਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ, ਜਿਹੜਾ ਕਿ ਫੇਕ ਨਿਕਲਿਆ। ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਅ, ਸਾਡੇ ਮੁਲਾਜ਼ਮ ਦਾ ਹੈਗਾ ਹੈ। ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ। ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ। ਇੱਕ ਤਾਂ ਪਹਿਲਾਂ ਹੀ ਇਹਦੇ ਤੇ ਸੱਤ ਬਵੰਜਾ ਹੋਈ ਹੋਈ ਹੈ ਪੀਐਸ ਬੀ ਡਿਵੀਜ਼ਨ ਦੀ। ਉਸ ਤੋਂ ਇਲਾਵਾ ਇਹ- ਇਹਦੇ ਤੇ ਐਫ ਆਈ ਨੰਬਰ ਦੋ ਸੌ ਛੇ ਸੱਤ ਦਸ ਦੋ ਹਜ਼ਾਰ ਤੇਈ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਇੱਕੀ ਇੱਕ ਮਾਈਨਿੰਗ ਐਕਟ ਦੀ ਅਜਨਾਲੇ ਹੋਈ ਹੋਈ ਹੈ। ਤੇ ਤੀਸਰਾ ਇਹਦੇ ਤੇ ਹੈ ਐਫ ਆਈ ਨੰਬਰ ਅਠੱਤੀ ਸੋਲਾਂ ਤਿੰਨ ਦੋ ਹਜ਼ਾਰ ਚੌਵੀ ਦੀ ਅੰਡਰ ਸੈਕਸ਼ਨ ਦੋ ਸੌ ਉਨਾਸੀ, ਚਾਰ ਸੌ ਸਤਾਈ, ਚਾਰ ਸੌ ਉੱਨੀ, ਚਾਰ ਸੌ ਵੀਹ, ਚਾਰ ਸੌ ਪੈਂਹਠ, ਇਕਹੱਤਰ, ਤਿਹੱਤਰ, ਇੱਕ ਸੌ ਸੱਤਰ, ਇੱਕ ਸੌ ਇਕਹੱਤਰ I P C police station civil line. ਇਹਦੇ 'ਚ ਨੇ ਅ, ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ, ਉਹਦੇ 'ਚ ਵੀ ਇਹਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀ।
ਸਰ, ਕਿੰਨੇ ਟਾਈਮ ਤੋਂ ਇਹ ਪੁਲਿਸ ਅਫਸਰ ਬਣ ਕੇ ਘੁੰਮਦੇ ਸੀ ਬਾਹਰ?
ਦੇਖੋ, ਸਾਡੇ ਸਾਹਮਣੇ ਤਾਂ ਹੁਣੇ ਹੀ ਆਇਆ ਹੈ, ਅਹ, ਕਿ ਜਦੋਂ ਏਡੀਸੀ ਸਾਹਿਬ ਨੇ ਸਾਨੂੰ ਦੱਸਿਆ। ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ, ਇਹਨੂੰ ਇੰਟਰੋਗੇਟ ਵੀ ਕਰਾਂਗੇ ਤੇ
ਸਰ, ਵਰਦੀ ਪਾਉਂਦੀ ਸੀ ਜਾਂ ਸਾਦੇ ਕੱਪੜੇ 'ਚ ਹੀ ਰਹਿੰਦੀ?
ਸਰ ਇਹਦੀ
ਨਹੀਂ, ਸਾਦੇ ਕੱਪੜੇ ਸੀ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ? ਇਹਦਾ ਕੋਈ ਰਿਸ਼ਤੇਦਾਰ ਹੈਗਾ ਮੁਲਾਜ਼ਮ ਇਸ ਤਰ੍ਹਾਂ ਕੋਈ ਤੇ ਵੈਸੇ ਹੀ ਗਈ ਸੀ? ਇਹਦੀ ਕੋਈ ਬੈਕਗ੍ਰਾਉਂਡ ਕੀ ਹੈ?
ਨਹੀਂ, ਹਾਲੇ ਉਹ ਹਾਲੇ ਅਸੀਂ ਰਿਮਾਂਡ ਲੈ ਕੇ ਤੇ ਇਹਨੂੰ ਵੀ ਹਾਲੇ ਦੀ ਪੁੱਛਗਿੱਛ ਕਰਾਂਗੇ ਜੀ ਕੀ ਹੈਗਾ।
ਸਰ, ਇਹਦੇ ਨਾਲ ਕਿੰਨੇ ਕੁ ਲੋਕ ਹੋਰ ਇਸ ਅ, ਮਾਮਲੇ 'ਚ ਜੁੜੇ ਹੋਏ ਨੇ?
ਮੈਂ ਜਿਵੇਂ ਤੁਹਾਨੂੰ ਕਿਹਾ, ਇਨਵੈਸਟੀਗੇਸ਼ਨ ਦਾ ਹਾਲੇ ਟਾਈਮ ਨਹੀਂ ਸਾਨੂੰ ਮਿਲਿਆ,
ਸਰ, ਹੁਣ ਤੱਕ ਕਿਸੇ ਬੰਦੇ ਕੋਲ ਕੋਈ ਠੱਗੀ ਠੁੱਗੀ ਵੀ ਮਾਰੀ?
ਸਾਡੇ ਹਾਲੇ ਤੱਕ ਸਾਹਮਣੇ ਨਹੀਂ ਆਇਆ।
ਮੋਟਿਵ ਕੀ ਸੀ?
ਸਰ, ਇਹ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ। B M W B M W ਗੱਡੀ ਵੀ ਇਹਦੇ ਕੋਲ,
ਪਹਿਲਾਂ ਇਹਦੇ ਤੇ ਪਹਿਲਾਂ ਹੈਗੀ ਜੀ B M W ਵਾਲਾ ਹੀ ਜਿਹੜਾ ਮੈਂ ਦੱਸਿਆ F I A number ਅਠੱਤੀ,
ਤੇ ਇਹਦੇ ਕੋਲ B M W ਅੱਜ ਵੀ ਹੈ।
ਉਹ B M W ਦਾ ਅਸੀਂ ਪਤਾ ਕਰ ਲੈਂਦੇ ਹਾਂ, ਉਹ ਦਿੱਲੀ ਨੰਬਰ ਦੀ ਸੀ।
ਨਹੀਂ ਸਰ, ਕਿੱਡੀ ਕੁ ਸ਼ਾਤਰ ਮਹਿਲਾ, ਕਿੱਡੀ ਕੁ ਸ਼ਾਤਰ ਹੈ ਜੀ ਇਹ ਮਹਿਲਾ ਜੀ।
ਦੇਖੋ ਜੀ, ਰਿਪੀਟਡ ਅਫੈਂਡਰ ਹੈਗੀ ਹੈ ਤੇ ਪਹਿਲਾਂ ਵੀ B M W ਇੱਕ ਦਿੱਲੀ ਨੰਬਰ ਵਾਲੀ ਅ, ਲੈ ਕੇ ਫਿਰ ਰਹੀ ਸੀਗੀ ਤੇ ਹੁਣ ਫਿਰ ਇਹਨੇ, ਬੜੀ ਵੱਡੀ ਗੱਲ ਹੈ ਜੀ ਜਿਹੜਾ ਏਡੀਸੀ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਹੀ ਝੂਠ ਬੋਲੀ ਜਾਣਾ। ਤੇ ਏਡੀਸੀ ਸਾਹਿਬ ਦਾ ਨੇ ਇੱਕਦਮ ਮੈਨੂੰ ਮਤਲਬ ਕਿ ਉਹਨਾਂ ਨੂੰ ਸ਼ੱਕ ਹੋਇਆ ਤੇ ਸਾਡੇ ਪੁਲਿਸ ਕੰਟਰੋਲ ਰੂਮ ਦੱਸਿਆ ਤੇ ਥਾਣੇ ਦੱਸਿਆ।
ਸਰ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ? ਕੌਣ ਕੌਣ ਇਹਦੇ ਨਾਲ ਹੋਰ ਫੈਮਿਲੀ ਦੇ ਨੇ?
ਹਾਲੇ ਦਾ ਫੈਮਿਲੀ ਬੈਕਗ੍ਰਾਉਂਡ, ਇਹਦਾ ਹਸਬੈਂਡ ਹੈ ਜੀ ਹਰਪਾਲ ਸਿੰਘ, ਉਹਦਾ ਅਸੀਂ ਕੰਮਕਾਜ ਪਤਾ ਕਰ ਲੈਂਦੇ ਕੀ ਹੈਗਾ। ਤੇ ਬਾਕੀ ਪ੍ਰਤਾਪ ਨਗਰ ਰਹਿ ਦੀ ਰਹਿਣ ਵਾਲੀ ਹੈ ਤੇ ਤਰਤਾਲੀ ਸਾਲ ਦੀ ਉਮਰ ਹੈ ਜੀ।
ਸਰ, ਹਾਈ ਫਾਈ ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ।
ਨਹੀਂ, ਹਾਲੇ ਤੱਕ ਐਸਾ ਤਾਂ ਕੋਈ ਸਾਹਮਣੇ ਨਹੀਂ ਹੈ, ਪਰ ਜਿਹੜੀ B M W ਸੀਗੀ ਉਹਦੇ ਨਾਲ ਪਤਾ ਚੱਲਦਾ ਕਿ ਜਿਵੇਂ ਦਿੱਲੀ ਤੋਂ ਕੋਈ ਸੈਕਿੰਡ ਹੈਂਡ ਮਿਲ ਗਈ ਹੋਏ B M W।
ਇਸ ਹਰਕਤਾਂ ਦਾ ਹਸਬੈਂਡ ਨੂੰ ਪਤਾ ਜੀ?
ਹਾਂਜੀ, ਨਹੀਂ, ਮੈਂ ਹਾਲੇ ਕਮੈਂਟ ਨਹੀਂ ਕਰ ਸਕਦਾ।
ਇਹਦੀਆਂ ਹਰਕਤਾਂ ਦਾ ਇਹਨੂੰ ਪਤਾ ਜੀ ਸਾਰਾ? ਸਰ, ਕਿੰਨੇ ਕੁ ਲੋਕਾਂ ਨੇ ਇਹ ਇਸ ਤਰ੍ਹਾਂ ਦੀਆਂ ਠੱਗੀਆਂ ਕਰ ਚੁੱਕੀ ਆ?
ਸਾਡੇ ਸਾਹਮਣੇ ਤਾਂ ਇਹੀ ਆਈ ਹੈ।
ਤੇ ਉਹਨਾਂ ਕੋਲ ਕੰਮ ਕਰਾਉਣ ਕੀ ਗਈ ਸੀ? ਉਹਨਾਂ ਕੋਲ ਕੀ ਡਿਮਾਂਡ ਕਰ?
ਉਹ ਤਾਂ ਉਹਨਾਂ ਨੇ ਪਹਿਲਾਂ ਹੀ ਫੜ ਲਿਆ ਜੀ, ਜਦੋਂ ਉਹਨੇ ਦੱਸਿਆ ਕਿ ਲੇਡੀ ਇੰਸਪੈਕਟਰ ਹੈਗੀ ਆ। ਉਹਨਾਂ ਨੇ ਇਹਦਾ ਅਹ, ਢਾਲ ਚਾਲ ਤੋਂ ਅਹ, ਪੁੱਛ ਲਿਆ ਜੀ ਕਿ ਕਿੱਥੋਂ ਹੈਗੀ ਹੈ, ਤਾਂ ਆਪਣਾ ਬੈਲਟ ਨੰਬਰ ਦੱਸੋ, ਉਦੋਂ ਹੀ ਫੜੀ।